ਇੱਕ ਦੁੱਖ ਦੀ ਖਬਰ ਹੈ ਜੀ, ਇੱਕ ਬੱਚੀ ਹੈ ਜਿਹੜੀ ਕਿ ਪਹੁੰਚੀ ਕੈਨੇਡਾ ਦੇ ਵਿੱਚ, ਮਾਪਿਆਂ ਨੇ ਭੇਜੀ, ਪਰ ਉਹ ਸੁਪਨੇ ਚੂਰ-ਚੂਰ ਹੋ ਗਏ ਜੀ। ਸਵਾਲੀਆ ਨਿਸ਼ਾਨ ਖੜਾ ਹੁੰਦਾ ਬਹੁਤ ਵੱਡਾ ਜਦੋਂ ਸਾਡੇ ਛੋਟੀ ਉਮਰ ਦੇ ਬੱਚੇ ਆ ਜਿਹੜੇ ਉਹ ਅਚਾਨਕ ਪਤਾ ਹੀ ਨਹੀਂ ਲੱਗਦਾ ਵੀ ਕਿੱਧਰ ਨੂੰ ਗਏ। ਬੀਤੇ ਦਿਨਾਂ ਦੇ ਵਿੱਚ ਵੀ ਆਪਾਂ ਕਿੰਨੀਆਂ ਜਿਹੜੀਆਂ ਤੁਹਾਡੇ ਨਾਲ ਗੱਲਾਂ ਬਾਤਾਂ ਖਬਰਾਂ ਸਾਂਝੀਆਂ ਕੀਤੀਆਂ ਕਿ ਕਿਸ ਤਰ੍ਹਾਂ ਨਾਲ ਪੰਜਾਬ ਤੋਂ ਸਾਡੇ ਬੱਚੇ ਆ ਰਹੇ ਨੇ ਵਿਦੇਸ਼ਾਂ ਦੇ ਵਿੱਚ, ਪਰ ਉਹ ਬੱਚੇ ਕਿੱਥੇ ਜਾ ਰਹੇ ਨੇ? ਉਹ ਬੱਚੇ ਗਵਾਚ ਰਹੇ ਨੇ ਜਾਂ ਉਹ ਬੱਚੇ ਜੀਵਨ ਦੇ ਵਿੱਚੋਂ ਕਿਤੇ ਜਾ ਚੁੱਕੇ ਨੇ, ਜਾਂ ਕੋਈ ਹਾਦਸੇ ਦਾ ਸ਼ਿਕਾਰ ਹੋ ਚੁੱਕੇ ਨੇ, ਜਾਂ ਉਹਨਾਂ ਨੂੰ ਕੋਈ ਲਕੋਈ ਬੈਠਾ, ਜਾਂ ਉਹ ਕਿਸੇ ਦੇ ਇਹੋ ਜਿਹੇ ਵਿਕਟਮ ਬਣ ਗਏ ਨੇ, ਉਹਨਾਂ ਨੂੰ ਕੋਈ ਡਰਾ ਧਮਕਾ ਕੇ ਬਿਠਾਈ ਬੈਠਾ ਕਿ ਉਹਨਾਂ ਦਾ ਬਾਹਰੀ ਦੁਨੀਆ ਦੇ ਨਾਲ ਸੰਪਰਕ ਨਹੀਂ। ਇਹੋ ਜਿਹੇ ਕਈ ਸਵਾਲ ਜਿਹੜੇ ਅੱਜ ਉਠਾਉਣੇ ਚਾਹੁੰਦੇ ਆ ਜੀ, ਕਿਉਂਕਿ ਆਏ ਦਿਨ ਆਪਾਂ ਦੇਖਦੇ ਹਾਂ ਕਿ ਨਿੱਤ ਨਵਾਂ ਹੀ ਸਾਨੂੰ ਕੁਝ ਸੁਣਨ ਨੂੰ ਮਿਲ ਜਾਂਦਾ ਕਿ ਸਾਡਾ ਬੱਚਾ ਜੀ ਕੈਨੇਡਾ ਗਿਆ ਸੀ, ਸਾਡਾ ਬੱਚਾ ਜੀ ਫਲਾਨੇ ਦੇਸ਼ ਗਿਆ ਸੀ, ਸਾਡੇ ਨਾਲ ਉਹਦਾ ਰਾਬਤਾ ਨਹੀਂ ਹੋ ਰਿਹਾ। ਬਹੁਤ ਸਾਰੇ ਮਾਪੇ ਜੀ ਇਹੋ ਜਿਹੇ ਜਿਹੜੇ ਗੁਹਾਰ ਲਾ ਰਹੇ ਨੇ, ਪਰ ਕਈ ਵਾਰੀ ਸਾਨੂੰ ਫਿਰ ਐਂ ਲੱਗਦਾ ਹੁੰਦਾ ਕਿ ਮਾਪਿਆਂ ਦੇ ਨਾਲ ਟੈਲੀਫੋਨ ਤੇ ਗੱਲ ਤਾਂ ਕਰੀਏ, ਪਰ ਗੱਲ ਕਰੀਏ ਕੀ, ਕਿਹੜੇ ਮਨ ਨਾਲ ਉਹਨਾਂ ਨੂੰ ਅਸੀਂ ਹੌਸਲਾ ਦਈਏ ਤੇ ਕਿਵੇਂ ਕਹਿ ਦਈਏ ਵੀ ਕੋਈ ਗੱਲ ਨਹੀਂ ਜੀ, ਤੁਸੀਂ ਹੌਸਲਾ ਰੱਖੋ। ਜਿਹਦੇ ਜਿਗਰ ਦਾ ਟੁਕੜਾ, ਜਿਹਦਾ ਜਿਹੜੀ ਮਾਂ ਨੇ ਨੌਂ ਮਹੀਨੇ ਬੱਚਾ ਚੱਕਿਆ ਜੀ ਆਪਣੇ ਪੇਟ ਦੇ ਵਿੱਚ, ਤੇ ਜਿਹੜੇ ਬਾਪ ਨੇ ਮਿਹਨਤ ਕੀਤੀ ਉਹ ਬੱਚੇ ਨੂੰ ਜੀ ਇੱਕੀ ਬਾਈ ਸਾਲ ਦਾ ਕਰਨ ਦੇ ਵਿੱਚ ਕਿ ਹੁਣ ਮੇਰਾ ਨਿਆਣਾ ਜਿਹੜਾ ਮੇਰੇ ਬਰਾਬਰ ਦਾ ਹੋ ਗਿਆ, ਮੇਰਾ ਧੀ ਮੇਰੀ ਪੁੱਤ ਜਿਹੜਾ ਹੁਣ ਸਾਡੇ ਨਾਲ ਸਹਿਯੋਗ ਕਰੇਗਾ, ਪਰ ਅੱਲ੍ਹੜ ਉਮਰ ਦੇ ਵਿੱਚ ਆ ਕੇ ਨਿਆਣੇ ਗਵਾਚ ਰਹੇ ਨੇ ਜੀ ਸਾਡੇ ਵਿਦੇਸ਼ਾਂ ਦੇ ਵਿੱਚ। ਉਹਨਾਂ ਦੇ ਵਿੱਚੋਂ ਇੱਕ ਮੁਟਿਆਰ ਧੀ ਜਿਹੜੀ ਗਵਾਚੀ ਆ, ਉਹਦੀ ਮੈਂ ਤਸਵੀਰ ਤੁਹਾਡੇ ਨਾਲ ਸਾਂਝੀ ਕਰਦਾ, ਦੱਸਦਾ ਕੌਣ ਹੈ, ਕਿੱਥੋਂ ਹੈ, ਕਿਵੇਂ ਗਵਾਚੀ ਆ, ਤੇ ਫਿਰ ਮੈਂ ਜਾਣਨਾ ਚਾਹੂੰਗਾ ਤੁਹਾਡੇ ਤੋਂ ਕੁਝ ਸਵਾਲ ਤੇ ਜਿਨ੍ਹਾਂ ਦੇ ਆਨਸਰ ਤੁਸੀਂ ਜ਼ਰੂਰ ਸਾਨੂੰ ਦਿਓਗੇ। ਤੇ ਮੈਂ ਦੱਸਦਾ ਕਿ ਸਟੂਡੀਓ ਲਾਈਨ ਦੇ ਵਿੱਚ ਜੁੜਨ ਦੇ ਲਈ ਤੁਹਾਡਾ ਨੰਬਰ ਆ ਜੀ ਜਿਹੜਾ ਤੁਸੀਂ ਡਾਇਲ ਕਰਨਾ, ਸਾਡਾ ਚਾਰ ਇੱਕ ਛੇ ਸੱਤ ਪਚਾਸੀ ਜ਼ੀਰੋ ਛੇ ਅੱਸੀ। ਥੋੜੇ ਸਮੇਂ ਦੇ ਲਈ ਮੈਂ ਇਹਦੇ ਬਾਰੇ ਤੁਹਾਡੇ ਨਾਲ ਗੱਲ ਕਰਨਾ ਚਾਹੂੰਗਾ। ਇਸ਼ੂ ਕੋਈ ਛੋਟਾ ਨਹੀਂ ਹੈ। ਅਸੀਂ ਲੱਖਾਂ ਹਜ਼ਾਰਾਂ ਰੁਪਈਆ ਲਾ ਕੇ ਸਾਡੇ ਲੋਕ ਮਿਹਨਤਕਸ਼ ਲੋਕ ਹੈ ਜੀ, ਉਹ ਜਿਹੜੇ ਵਿਦੇਸ਼ਾਂ ਦੇ ਵਿੱਚ ਆ ਰਹੇ ਨੇ, ਪਰ ਉਹਨਾਂ ਦੇ ਵਿੱਚੋਂ ਬਹੁਤੇ ਜਾ ਕਿੱਥੇ ਰਹੇ ਨੇ, ਗਵਾਚ ਕਿੱਥੇ ਰਹੇ ਨੇ। ਆਹ ਇੱਕ ਧੀ ਰਾਣੀ ਹੈ ਜੀ ਜਿਹੜੀ ਕਿ ਗਾਇਬ ਹੋ ਚੁੱਕੀ ਹੈ, ਤੇ ਗਾਇਬ ਹੋਈ ਦੀ ਜੇ ਗੱਲ ਕਰੀਏ ਅੱਜ ਸਵਾ ਮਹੀਨਾ ਇਹਨੂੰ ਹੋ ਚੁੱਕਿਆ। ਸੋ ਬੀਤੇ ਸਵਾ ਮਹੀਨੇ ਤੋਂ ਇਹ ਲੜਕੀ ਗੁੰਮ ਹੋ ਚੁੱਕੀ ਹੈ। ਇਹਦਾ ਨਾਮ HARSIMRANJEETKAUR, ਇੱਕੀ ਕੁ ਸਾਲਾਂ ਦੀ ਇਹ ਲੜਕੀ ਹੈ ਜੀ, ਹਜੇ ਮੁਟਿਆਰ ਧੀ ਹੈ ਕਿਸੇ ਦੀ। ਲਵੀ ਜੀ ਉਮਰ ਦੇ ਵਿੱਚ ਬੱਚੇ ਗਵਾਚ ਰਹੇ ਨੇ। ਬੀਤੇ ਦਿਨਾਂ ਦੇ ਵਿੱਚ ਵੀ ਆਪਾਂ ਇੱਕ ਖਬਰ ਸਾਂਝੀ ਕੀਤੀ, ਬਾਅਦ ਚੋਂ ਪਤਾ ਲੱਗਿਆ ਉਹ ਕੁੜੀ ਗਵਾਚੀ ਨਹੀਂ, ਉਹ ਸਮੁੰਦਰ ਦੀਆਂ ਲਹਿਰਾਂ ਦੀ ਲਪੇਟ ਵਿੱਚ ਆ ਗਈ। ਇੱਕ ਬੱਚਾ ਜਿਹੜਾ ਬੀਤੇ ਦਿਨਾਂ ਦੇ ਵਿੱਚ ਜਿਹਦਾ ਬਾਪ ਸਾਡੇ ਨਾਲ ਜਿਹਨੇ ਗੱਲਬਾਤ ਕੀਤੀ ਸੀਗੀ, ਉਹ ਸਾਡੇ ਨਾਲ ਜੁੜਿਆ।
ਇਹ ਜਿਹੜੀ ਤੁਸੀਂ ਤਸਵੀਰ ਟੀਵੀ ਸਕਰੀਨ ਤੇ ਇਸ ਵੇਲੇ ਦੇਖ ਰਹੇ ਹੋ ਜੀ, ਇਹ ਬੱਚੀ ਕਿਹੜੇ ਹਾਲਾਤਾਂ ਦੇ ਵਿੱਚ ਕੈਨੇਡਾ ਆਈ ਤੇ ਹੁਣ ਕੈਨੇਡਾ ਆ ਕੇ ਫਿਰ ਇਹ ਕਿੱਥੇ ਚੱਲ ਗਈ, ਇਹ ਸਾਨੂੰ ਜ਼ਰੂਰ ਵਿਚਾਰਨ ਦੀ ਲੋੜ ਹੈ। ਸਾਡੇ ਤੁਸੀਂ ਸੂਝਵਾਨ ਸਰੋਤੇ ਹੋ, ਦਰਸ਼ਕ ਹੋ, ਤੁਹਾਡਾ ਕੀ ਨਜ਼ਰੀਆ? ਨਿਆਣੇ ਇੱਥੇ ਪਹੁੰਚਦੇ ਤਾਂ ਹੈਗੇ ਆ, ਨਿਆਣੇ ਗਾਇਬ ਕਿੱਥੇ ਹੋਈ ਜਾਂਦੇ ਆ? ਕੋਈ ਕੋਈ ਇਹੋ ਜਿਹਾ ਜਿੰਨ ਭੂਤ ਆ ਜਿਹੜਾ ਨਿਆਣਿਆਂ ਨੂੰ ਖਾਈ ਜਾਂਦਾ, ਜਾਂ ਕੋਈ ਇਹੋ ਜਿਹੇ ਮਾੜੇ ਲੋਕ ਨੇ ਜਿਹੜੇ ਨਿਆਣਿਆਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਉਹਨਾਂ ਨੂੰ ਮਜਬੂਰੀ ਵਸ ਬੰਨ੍ਹ ਲੈਂਦੇ ਨੇ ਤੇ ਫਿਰ ਉਹਨਾਂ ਨੂੰ ਇੰਨਾ ਕਾਬੂ ਕਰ ਲੈਂਦੇ ਨੇ ਤੇ ਵੀ ਉਹਨਾਂ ਦਾ ਬਾਹਰੀ ਦੁਨੀਆ ਨਾਲੋਂ ਸੰਪਰਕ ਟੁੱਟ ਜਾਂਦਾ। ਇਹ ਵੀ ਹੋ ਸਕਦਾ ਵੀ ਉਹ ਕਿਸੇ ਦਬਾਅ ਅੰਡਰ ਹੋਣ। ਹੋ ਇਹ ਵੀ ਸਕਦਾ ਕਿ ਨਿਆਣੇ ਹੁਣ ਬਹੁਤੇ ਆਪਾਂ ਦੇਖਦੇ ਆ ਵੀ ਜਿਹੜੇ ਨਵੇਂ ਬੱਚੇ ਆਏ ਨੇ ਉਹ ਕੀ ਕਰਦੇ ਨੇ, ਉਹ ਕਈ ਵਾਰੀ ਇੱਥੇ ਆਈ ਨਵੀਂ ਦੁਨੀਆ ਦੇ ਵਿੱਚ ਇੰਨੇ ਬਿਜ਼ੀ ਹੋ ਜਾਂਦੇ ਨੇ ਤੇ ਆਪਣੇ ਮਗਰਲਿਆਂ ਨੂੰ ਅਹਿਮੀਅਤ ਦੇਣਾ ਘਟਾ ਦਿੰਦੇ ਨੇ। ਮਗਰਲਿਆਂ ਤੋਂ ਭਾਵ ਜਿੱਥੋਂ ਆਏ ਨੇ, ਭਾਰਤ ਤੋਂ, Punjab ਤੋਂ, ਉਹਨਾਂ ਨੂੰ ਤਰਜੀਹ ਨਹੀਂ ਦਿੰਦੇ, ਉਹਨਾਂ ਨੂੰ ਅਹਿਮੀਅਤ ਨਹੀਂ ਦਿੰਦੇ। ਉਹਨਾਂ ਨੂੰ ਲੱਗਦਾ ਵੀ ਉਹਨਾਂ ਨੂੰ ਕੁਝ ਪਤਾ ਹੀ ਨਹੀਂ, ਅਸੀਂ ਜਿੱਥੇ ਆ ਗਏ ਹਾਂ ਇਹੀ ਸਾਰੀ ਨਵੀਂ ਦੁਨੀਆ। ਇਹ ਵੀ ਕਾਰਨ ਹੋ ਸਕਦਾ। ਕਾਰਨ ਇੱਕ ਹੋਰ ਵੀ ਹੋ ਸਕਦਾ, ਬੱਚੇ ਨੇ ਲਵੀ ਜੀ ਹਜੇ ਇਹਨਾਂ ਦੀ ਅੱਲ੍ਹੜ ਜੀ ਉਮਰ ਹੁੰਦੀ ਹੈ, ਜ਼ਿੰਮੇਵਾਰੀਆਂ ਬਹੁਤ ਪੈ ਜਾਂਦੀਆਂ, ਸਟ੍ਰੈਸ 'ਚ ਚਲੇ ਜਾਂਦੇ ਨੇ ਤੇ ਕਈ ਵਾਰੀ ਫੋਨ ਦਾ ਬਿੱਲ ਭਰਨ ਤੱਕ ਦਾ ਵੀ ਇਹਨਾਂ ਕੋਲੇ ਕੋਈ ਪੈਸਾ ਨਹੀਂ ਬਚਦਾ, ਫਿਰ ਬੱਚੇ ਗਾਇਬ ਹੋ ਜਾਂਦੇ ਨੇ। ਕਾਰਨ ਇਹ ਵੀ ਹੈ। ਤੇ ਕਾਰਨ ਇਹ ਵੀ ਹੋ ਸਕਦਾ ਹੋ ਜਾਂਦਾ ਜੀ ਜਿਹੜਾ ਅੱਜ ਦੀ ਤਰੀਕ ਦੇ ਵਿੱਚ ਲੁਕਿਆ ਨਹੀਂ ਹੈਗਾਗਾ, ਬਹੁਤੇ ਬੱਚੇ ਸਟ੍ਰੈਸ ਦੇ ਵਿੱਚ ਆ ਕੇ ਮਾੜੀ ਸੰਗਤ ਦੇ ਵਿੱਚ ਸ਼ਾਮਲ ਹੋ ਜਾਂਦੇ ਨੇ, ਨਸ਼ੇ ਕਰਨ ਲੱਗ ਜਾਂਦੇ ਨੇ। ਫਿਰ ਨਸ਼ਾ ਤਾਂ ਨਸ਼ਾ ਜੀ, ਚਾਹੇ ਥੋੜਾ ਚਾਹੇ ਬਹੁਤਾ ਤੇ ਚਾਹੇ ਕੋਈ ਵੀ ਹੈ, ਚਾਹੇ ਕੋਈ ਸ਼ੈ ਚਿੱਟੀ ਹੈ ਤੇ ਚਾਹੇ ਕੋਈ ਸ਼ੈ ਕਾਲੀ ਹੈ, ਇਹ ਇਹ ਵੀ ਕਾਰਨ ਹੋ ਜਾਂਦੇ ਨੇ। ਤੇ ਬਹੁਤੇ ਬੱਚੇ ਆਪਾਂ ਦੇਖੇ ਵੀ ਆ, ਜਦੋਂ ਮਾਪਿਆਂ ਨਾਲੋਂ ਰਾਬਤਾ ਟੁੱਟ ਜਾਂਦਾ, ਕੰਮ ਹੈ ਨਹੀਂ, ਪੈਸਾ ਜੇਬ ਦੇ ਵਿੱਚ ਹੁੰਦਾ ਨਹੀਂ, ਫਿਰ ਬਹੁਤੇ ਧੀਆਂ ਪੁੱਤ ਜਿਹੜੇ ਚਾਵਾਂ ਲਾਡਾਂ ਨਾਲ ਪਾਲੇ ਉਹ ਐਂਡ ਅਪ ਹੁੰਦੇ ਨੇ ਕਿੱਥੇ? ਕੈਂਪਾਂ ਦੇ ਵਿੱਚ। ਕੈਂਪਾਂ ਤੋਂ ਭਾਵ ਉਹ ਜਿਹੜੇ ਟੈਂਟ ਸਾਡੇ ਪਿੱਛੇ ਜੇ ਆਪਾਂ ਦੇਖਿਆ ਨਾ, ਪਹਿਲਾਂ ਕਿੰਗਸਟਨ ਹੁੰਦੇ ਸੀ, ਕਿੰਨੇ ਟੈਂਟ ਸਿਟੀ ਬਣ ਜਾਂਦੇ ਸੀ। ਸਾਡਾ ਹੁਣ ਫੁੱਲਾਂ ਦਾ ਸ਼ਹਿਰ BRAMPTON ਆ ਜਿਹੜਾ, ਇਹ ਟੈਂਟ ਸਿਟੀ ਬਣਿਆ ਪਿਆ। ਆ ਰੋਜ਼ਾਨਾ ਮੈਂ ਆਫਿਸ ਨੂੰ ਆਉਂਦਾ ਹੋਇਆ ਦੇਖਦਾ ਹੁੰਦਾ, ਜਿੱਥੇ ਚਾਰ ਸੌ ਇੱਕ ਤੋਂ ਆਪਣਾ ਚਾਰ ਸੌ ਨੌਂ ਬਣਦਾ ਗਾ, ਐਗਜ਼ਿਟ ਕੱਢਦੇ ਆ, ਉਸ ਜਗ੍ਹਾ ਤੇ ਟੈਂਟ ਲੱਗੇ ਨੇ, ਕਿਉਂਕਿ ਦੂਜੇ ਪਾਸੇ ਹੋਮ ਡਿਪੂ ਤੇ ਕੁਝ ਹੋਰ ਵੱਡੇ ਸਟੋਰ ਨੇ, ਉੱਥੇ ਬੜੇ ਜ਼ਿਆਦੇ ਉਹ ਟੈਂਟ ਲੱਗੇ ਨੇ। ਤੇ ਆਪ ਦਾ ਕਈ ਵਾਰੀ ਦਿਲ ਡਰਦਾ ਹੁੰਦਾ, ਦਿਲ ਸਹਿਕਦਾ ਹੁੰਦਾ ਵੀ ਮਨਾ ਕਿਹੜੀ ਕੰਡੀਸ਼ਨ ਦੇ ਵਿੱਚ ਰਹਿਣਾ ਪੈ ਰਿਹਾ ਸਾਨੂੰ ਵਿਦੇਸ਼ਾਂ ਦੇ ਵਿੱਚ ਆ ਕੇ। ਇਹ ਸਾਨੂੰ ਸਮਝਣ ਦੀ ਲੋੜ ਹੈ ਤੇ ਇਹ ਬਹੁਤ ਵੱਡਾ ਸਵਾਲ ਹੈ। ਤੇ ਜਵਾਬ ਕਿਹਦੇ ਕੋਲੇ ਹੈ? ਜਵਾਬ ਸਮੇਂ ਦੇ ਕੋਲੇ ਮੈਂ ਪਹਿਲਾਂ ਤਾਂ ਕਹੂੰਗਾ ਜਵਾਬ ਸਰਕਾਰਾਂ ਕੋਲੇ ਤੇ ਜਾਂ ਜਵਾਬ ਫਿਰ ਉਹ ਨਾ ਪੂਰੇ ਹੋਏ ਸੁਪਨਿਆਂ ਦੇ ਕੋਲ ਹੈ ਵੀ ਜਿਹੜੇ ਸੁਪਨਿਆਂ ਨੂੰ ਚਾਵਾਂ ਨਾਲ ਦੇਖਿਆ ਸੀ ਪਰ ਹੁਣ ਉਹੀ ਸੁਪਨੇ ਵੈਰੀ ਬਣ ਗਏ। ਵਿਦੇਸ਼ਾਂ ਦੇ ਵਿੱਚ ਬੰਦਾ ਕੋਈ ਵੀ ਆਉਂਦਾ, ਉਹਦਾ ਟਰਾਈ ਕੀਤੀ ਜਾਂਦੀ ਹੈ ਕਿ ਮੈਂ ਹੁਣ ਆਪਦੀ ਚੰਗੀ ਜ਼ਿੰਦਗੀ ਜਿਉਣੀ, ਮੈਂ ਅਗਲੇ ਪਿਛਲਿਆਂ ਦੀ ਜੂਨ ਸੁਧਾਰ ਦੇਣੀ ਤੇ ਮੈਂ ਸਾਡੀ ਪੀੜ੍ਹੀ ਦੇ ਵਿੱਚੋਂ ਇਹੋ ਜਿਹਾ ਬੰਦਾ ਹੋਊਂਗਾ ਜਿਹਨੇ ਸਾਰਾ ਕੁਝ ਸਹੀ ਕਰ ਦੇਣਾ, ਮੈਂ ਇੰਨੀ ਮਿਹਨਤ ਕਰਨ ਵਾਲਾ ਇਨਸਾਨ ਹੋਊਂਗਾ। ਪਰ ਗੇਮ ਜਦੋਂ ਪੁੱਠੀ ਪੈ ਜਾਂਦੀ ਹੈ ਉਦੋਂ ਸਾਰਾ ਕੁਝ ਉਲਝ ਜਾਂਦਾ। ਪਰ ਹੁਣ ਜਿਹੜੀ ਇਹ ਪੁੱਠੀ ਪਈ ਗੇਮ ਹੈ, ਆਹ ਤਸਵੀਰ ਤੁਹਾਡੇ ਨਾਲ ਸਾਂਝੀ ਕੀਤੀ ਹੈ, ਕਿਸੇ ਦੀ ਧੀ ਆ, ਕਿਸੇ ਦੇ ਜਿਗਰ ਦਾ ਟੋਟਾ ਜੀ। ਸਾਨੂੰ ਨਹੀਂ ਪਤਾ ਵੀ ਇਹ ਬੱਚੀ ਕੋਈ ਇੱਥੇ ਵਿਆਹ ਕਰਾ ਕੇ ਆਈ ਸੀ ਜਾਂ ਕਿਵੇਂ ਆਈ ਸੀ, ਪਰ ਇਹ ਬੱਚੀ ਇੱਥੇ ਪਹੁੰਚੀ ਤੇ ਤੁਸੀਂ ਦੇਖੋ ਕਿੱਡਾ ਵਿਚਾਰੀ ਦਾ ਇਹਦਾ ਮਾਸੂਮ ਜਿਹਾ ਚਿਹਰਾ। ਹੋ ਸਕਦਾ ਵੀ ਇਹ ਭੈਣ ਨੂੰ ਕਿਸੇ ਨੇ ਬਰਗਲਾ ਲਿਆ ਹੋਵੇ, ਕੋਈ ਗੱਲ ਹੋ ਗਈ ਹੋਵੇ। ਸੋ ਇਹ ਲੜਕੀ ਮਿਸਿੰਗ ਹੈ, ਗਵਾਚ ਚੁੱਕੀ ਹੈ, ਕਿਸੇ ਨੂੰ ਇਹਦੇ ਬਾਰੇ ਪਤਾ ਨਹੀਂ ਲੱਗ ਰਿਹਾਗਾ। ਪਰ ਇਹ ਖਬਰ ਸਿਰਫ ਇੱਥੋਂ ਤੱਕ ਹੀ ਨਹੀਂ ਸਮਾਪਤ ਹੋਣੀ ਚਾਹੀਦੀ ਵੀ ਇਹ ਠੀਕ ਹੈ ਜੀ, ਆਹ ਕੁੜੀ ਮਿਸਿੰਗ ਹੈ, ਜੇ ਕਿਸੇ ਨੂੰ ਪਤਾ ਤਾਂ ਦੱਸ ਦਿਓ। ਗੱਲ ਕਾਰਨ ਲੱਭਣ ਦੀ ਹੈ, ਕਿੱਧਰ ਜਾ ਰਹੇ ਨੇ ਸਾਡੇ ਬੱਚੇ? ਤੁਸੀਂ ਇਸ ਵੇਲੇ ਸਾਨੂੰ ਵੱਡੀ ਗਿਣਤੀ ਦੇ ਵਿੱਚ ਸੁਣ ਰਹੇ ਹੋ, ਸਾਡੇ ਸੂਝਵਾਨ ਸਰੋਤੇ ਹੋ, ਸਾਨੂੰ ਹਮੇਸ਼ਾ ਤੁਸੀਂ ਸਾਥ ਦਿੰਦੇ ਹੋ। ਆ ਜਿਹੜੇ ਟਿਕਟੌਕ ਦੇ ਜ਼ਰੀਏ ਸਾਡੇ ਨਾਲ ਜੁੜੇ ਨੇ ਉਹਨਾਂ ਨੂੰ ਵੀ ਮੈਂ ਦਿਖਾਉਣਾ ਚਾਹੁੰਦਾ। ਆ ਬੱਚੀ ਹੈ ਜੀ HARSIMRANJEETKAUR, ਜਿਹੜੇ ਕਿ ਸਾਡੇ ਪੰਜਾਬੀ ਭਾਈਚਾਰੇ ਨਾਲ ਸੰਬੰਧਿਤ ਹੈ, ਕੈਨੇਡਾ ਦੇ ਵਿੱਚ ਆਉਂਦੀ ਹੈ। ਬੀਤੀ ਇੱਕ ਦਸੰਬਰ ਨੂੰ ਇਹ ਗਵਾਚ ਗਈ, ਗੁੰਮਸ਼ੁਦਾ ਹੋ ਚੁੱਕੀ ਹੈ ਜੀ ਇਹ ਧੀ ਰਾਣੀ। ਸੋ ਇਹ ਕਿੱਧਰ ਗਈ, ਕੀ ਹੋਈ? ਪਰ ਅਸੀਂ ਲੋਕ ਇੱਥੇ ਜਿਹੜੇ ਵੱਸਦੇ ਆ ਜ਼ਿੰਮੇਵਾਰ ਆ ਤੇ ਅਸੀਂ ਗਾਉਂਦਾ ਪੰਜਾਬ ਰੇਡੀਓ ਤੋਂ ਇਸ ਵੇਲੇ ਆਪਦਾ ਸਾਡਾ ਜਿਹੜਾ ਫਰਜ਼ ਅਦਾ ਕਰ ਰਹੇ ਆ। ਇਹ ਬੱਚੀ ਹੋ ਸਕਦਾ ਕਿਸੇ ਦੇ ਵੀ ਸੰਪਰਕ ਦੇ ਵਿੱਚ ਪਹਿਲਾਂ ਹੋਵੇ, ਪਰ ਬੰਦਾ ਜਾਂ ਜੋ ਵੀ ਵਿਅਕਤੀ ਜਿਹੜਾ ਵੀ ਇਹਨੂੰ ਜਾਣਦਾ ਹੋਏਗਾ ਤੇ ਹੋ ਸਕਦਾ ਹੋਊਗਾ ਵੀ ਉਹ ਆਪਦੇ ਲੈਵਲ ਤੇ ਦੋ ਚੌਂ ਬੰਦਿਆਂ ਨੂੰ ਪੁੱਛ ਚੁੱਕਿਆ ਹੋਵੇਗਾ, ਨਹੀਂ ਲੱਭੀ, ਨਹੀਂ ਗੱਲ ਬਣੀ। ਪਰ ਅੱਜ ਅਸੀਂ ਇਸ ਮੰਚ ਤੋਂ ਤੁਹਾਨੂੰ ਅਪੀਲ ਕਰਨਾ ਚਾਹੁੰਦੇ ਕਿ ਜਿਹੜੀ ਆਪਦੇ ਘਰਾਂ ਦੇ ਵਿੱਚ ਆਪਦੇ ਫੋਨਾਂ ਤੇ ਜਾਂ ਵੱਖੋ ਵੱਖਰੇ ਮੀਡੀਆ ਦੇ ਮਾਧਿਅਮ ਰਾਹੀਂ ਤੁਸੀਂ ਇਹ ਤਸਵੀਰ ਦੇਖ ਰਹੇ ਹੋ ਬੱਚੀ ਦੀ, ਪਹਿਲਾ ਸਵਾਲ, ਕੀ ਤੁਸੀਂ ਇਹ ਬੱਚੀ ਕਦੇ ਦੇਖੀ? ਜੇ ਦੇਖੀ, ਆ ਨੰਬਰ ਜਿਹੜੇ ਥੱਲੇ ਆ ਰਹੇ ਨੇ ਪੁਲਿਸ ਦੇ, ਪੀਲ ਪੁਲਿਸ ਦੇ ਐਕਸਟੈਂਸ਼ਨ ਦੇ ਨਾਲ ਨੌ ਸੌ ਪੰਜ ਚਾਰ ਸੌ ਤਰਵੰਜਾ ਇੱਕੀ ਇੱਕੀ ਤੇ ਐਕਸਟੈਂਸ਼ਨ ਇੱਕੀ ਤੇਤੀ, ਇਹ ਨੰਬਰਾਂ ਤੇ ਫੋਨ ਕਰਕੇ ਜਾਣਕਾਰੀ ਦਿਓ ਵੀ ਅਸੀਂ ਇਹ ਬੱਚੀ ਨੂੰ ਇੱਥੇ ਦੇਖਿਆ। ਹੁਣ ਮੈਂ ਜਾਣਨਾ ਚਾਹੂੰਗਾ ਸਾਡੇ ਪਰਿਵਾਰ ਕੀ ਸੋਚਦੇ ਨੇ ਕਿ ਕਿੱਥੇ ਜਾ ਰਹੇ ਨੇ ਸਾਡੇ ਬੱਚੇ। ਇਹ ਕੋਈ ਨਵਾਂ ਕੇਸ ਨਹੀਂਗਾ ਜੀ, ਇਹ ਪਹਿਲਾਂ ਵੀ ਬਥੇਰੇ ਹੁੰਦੇ ਆਏ ਆ। ਬਾਅਦ ਚੋਂ ਸਾਨੂੰ ਪਤਾ ਲੱਗਦਾ ਜੀ ਕਿ ਇਹ ਬੱਚੇ ਆ ਜਿਹੜੇ ਕਿੱਧਰ ਨੂੰ ਚੱਲ ਜਾਂਦੇ ਆ, ਤੇ ਜਾਂ ਕਈਆਂ ਦਾ ਪਤਾ ਹੀ ਨਹੀਂ ਲੱਗਦਾ, ਤੇ ਜਾਂ ਕਈ ਵਾਰੀ ਫਿਰ ਮਿਸਟਰੀ ਕੇਸ ਸੋਲਵ ਹੁੰਦੇ ਆ ਜੀ ਦਸਾਂ ਦਸਾਂ ਸਾਲਾਂ ਬਾਅਦ। ਪਰ ਅੱਜ ਦੀ ਤਰੀਕ ਦੇ ਵਿੱਚ ਤੁਸੀਂ ਕੀ ਸੋਚਦੇ ਹੋ, ਇਹ ਬੱਚੇ ਕਿੱਥੇ ਚੱਲ ਜਾਂਦੇ ਆ ਜੀ? ਕਿਉਂਕਿ ਹਰਸਿਮਰਨ ਦਾ ਕੇਸ ਕੋਈ ਪਹਿਲਾ ਨਹੀਂਗਾ ਵੀ ਇਹੀ ਬੱਚੀ ਇਕੱਲੀ ਗਵਾਚੀ ਹੈ, ਬੱਚੇ ਪਹਿਲਾਂ ਵੀ ਬਹੁਤ ਗਵਾਚੇ ਨੇ।
ਆ ਪਿੱਛੇ ਜੇ ਪਤਾ ਲੱਗਿਆ ਸੀ ਕਿ ਕਈ ਨਿਆਣਿਆਂ ਦਾ ਸੰਪਰਕ ਮਾਪਿਆਂ ਨਾਲੋਂ ਟੁੱਟਿਆ, ਪਰ ਉਹ ਆਪਸੀ ਮੰਡੀਰ ਦੀ ਕੋਈ ਤਕਰਾਰਬਾਜ਼ੀ ਸੀ, ਕਿਸੇ ਨੇ ਕਿਸੇ ਨੂੰ ਚੱਕ ਕੇ ਟ੍ਰੇਲਰ 'ਚ ਬੰਦ ਕਰਤਾ ਵੀ ਉਹ ਹਫ਼ਤਾ ਬੋਲਿਆ ਹੀ ਨਹੀਂ, ਉਹ ਬੈਠਾ ਰਿਹਾ ਉੱਥੇ ਭੁੱਖਾ ਤੇ ਆਇਆ। ਗੱਲਾਂ ਇਹੋ ਜਿਹੀਆਂ ਵੀ ਚੱਲੀ ਜਾਂਦੀਆਂ ਜੀ ਸਾਡੇ ਸ਼ਹਿਰਾਂ ਦੇ ਵਿੱਚ, ਇੱਥੇ ਕੈਨੇਡਾ ਦੇ ਵਿੱਚ ਕਈ ਕੁਝ ਚੱਲੀ ਜਾਂਦਾ। ਪਰ ਸਾਡੇ ਪਰਿਵਾਰ ਕੀ ਸੋਚਦੇ ਨੇ ਕਿ ਸਾਡੇ ਬੱਚੇ ਜਾ ਕਿੱਥੇ ਰਹੇ ਨੇ ਇੰਨੀ ਅੱਲ੍ਹੜ ਜਿਹੀ ਉਮਰ ਦੇ ਵਿੱਚ? ਕੀ ਕੋਈ ਸਾਡਾ ਇਹੋ ਜਿਹਾ ਇੱਕ ਵੀ ਪਰਿਵਾਰ ਹੈ ਨਹੀਂ ਜਿਹਨੂੰ ਇਹ ਚਿੰਤਾ ਹੋਵੇ ਜਾਂ ਸਵਾਲ ਮਨ ਚ ਆਉਂਦਾ ਹੋਵੇ ਜਾਂ ਤੁਹਾਨੂੰ ਕੋਈ ਆਈਡੀਆ ਹੋਵੇ ਜਾਂ ਜਿਹੜੀਆਂ ਤੁਹਾਨੂੰ ਮੈਂ ਗੱਲਾਂ ਦੱਸੀਆਂ ਵੀ ਕੀ ਕੀ ਪੋਸੀਬਿਲਿਟੀਆਂ ਹੋ ਸਕਦੀਆਂ ਕਿ ਬੱਚੇ ਕਿੱਧਰ ਜਾ ਰਹੇ ਨੇ? ਤੁਹਾਡਾ ਕੀ ਨਜ਼ਰੀਆ ਜ਼ਰੂਰ ਸਾਂਝਾ ਕਰੋ। ਆਓ ਫਿਰ ਆਪਾਂ ਵਿਚਾਰਾਂ ਦੀ ਸਾਂਝ ਪਾਉਣੇ ਆ। ਇਸ ਤੋਂ ਬਾਅਦ ਤੁਹਾਡੇ ਨਾਲ ਅਗਲਾ ਟਾਕ ਸ਼ੋਅ ਤੇ ਫਰੀਡਮ ਆਫ ਸਪੀਚ ਸਟੋਰੀ ਜਿਹੜੀ ਪੇਸ਼ ਕਰਨੀ ਆ, ਆਪਾਂ ਉਹਦੇ ਬਾਰੇ ਗੱਲ ਕਰਾਂਗੇ। ਸੋ ਮਿੰਟ ਪੰਜ ਹੋਰ ਮੈਂ ਦੇਣਾ ਚਾਹੂੰਗਾ, ਕਿਉਂਕਿ ਮੈਂ ਚਾਹਣਾ ਕਿ ਮਾਪਿਆਂ ਦਾ ਬੁਰਾ ਹਾਲ ਹੈ ਜੀ, ਉਹ ਅਵਸਥਾ 'ਚ ਨਹੀਂ ਸੀਗੇ ਕਿ ਸਾਡੇ ਨਾਲ ਗੱਲ ਕਰ ਸਕਦੇ, ਉਸ ਕੰਡੀਸ਼ਨ 'ਚ ਨਹੀਂ ਸੀ ਜਿਹਦੀ ਧੀ ਗਵਾਚੀ ਨੂੰ ਜੀ ਸਵਾ ਮਹੀਨਾ ਹੋ ਚੁੱਕਿਆ ਹੋਵੇ ਤੇ ਕੁਝ ਵੀ ਨਾ ਪਤਾ ਲੱਗ ਸਕੇ, ਉਹ ਵੀ ਕੈਨੇਡਾ ਵਰਗੇ ਮੁਲਕ ਦੇ ਵਿੱਚ ਜਿੱਥੇ ਸਾਡੇ ਦੇਸ਼ ਦੇ ਵਿੱਚ ਗਿਣਿਆ ਜਾਂਦਾ ਵੀ ਬਹੁਤ ਜ਼ਿਆਦਾ ਸੇਫਟੀ ਹੈ, ਪਰ ਮੁਟਿਆਰ ਧੀਆਂ ਪੰਜਾਬ ਤੋਂ ਆ ਕੇ ਸਾਡੇ ਗੱਭਰੂ ਪੁੱਤ ਇੱਥੇ ਗਵਾਚ ਰਹੇ ਨੇ, ਇਹ ਜਾ ਕਿੱਥੇ ਰਹੇ ਨੇ? ਇਹ ਬਹੁਤ ਵੱਡਾ ਸਵਾਲ ਹੈ। ਸੋ ਸ਼ਾਇਦ ਤੁਹਾਡੀ ਕੋਈ ਹੋਰ ਸਮਝ ਹੋਵੇ, ਤੁਸੀਂ ਸ਼ਾਇਦ ਵਧੀਆ ਤਰੀਕੇ ਨਾਲ ਸਮਝਾ ਸਕਦੇ ਹੋਵੋ ਕਿ ਨਿਆਣੇ ਜਾ ਰਹੇ ਆ ਤਾਂ ਕਿੱਥੇ ਜਾ ਰਹੇ ਆ। ਇਸ ਵੇਲੇ ਵੱਡਾ ਸਵਾਲ ਹੈ ਜੀ। ਮੈਂ ਜ਼ਰੂਰ ਚਾਹੂੰਗਾ ਕਿ ਸਾਡੇ ਨਾਲ ਗੱਲਬਾਤ ਕਰੋ ਜੀ। ਆਪਾਂ ਆਓ ਕਾਰਨ ਜਾਣ ਸਕੀਏ, ਪੰਜਾਬ ਬੈਠੇ ਲੋਕਾਂ ਨੂੰ ਜਿਹੜੇ ਵੱਡੀ ਗਿਣਤੀ ਦੇ ਵਿੱਚ ਹੋਰ ਦੇਸ਼ਾਂ ਦੇ ਵਿੱਚ ਸੁਣਦੇ ਨੇ, ਉਹਨਾਂ ਨੂੰ ਪਤਾ ਲੱਗ ਸਕੇ ਕਿ ਸਾਡੇ ਨਿਆਣੇ ਆ ਜਿਹੜੇ ਕੈਨੇਡਾ ਜਾ ਕੇ ਕਿਵੇਂ ਗਵਾਚ ਰਹੇ ਨੇ। ਆਓ ਫਿਰ ਵਿਚਾਰਾਂ ਦੀ ਸਾਂਝ ਪਾਉਣੇ ਆ ਜੀ। ਪੰਜ ਮਿੰਟ ਦੇ ਲਈ ਮੈਂ ਤੁਹਾਡੀਆਂ ਲਾਈਨਾਂ ਲੈਣੀਆਂ ਚਾਹੂੰਗਾ, ਉਸ ਤੋਂ ਬਾਅਦ ਆਪਾਂ ਅਗਲਾ ਪ੍ਰੋਗਰਾਮ ਕੰਟੀਨਿਊ ਕਰਾਂਗੇ। ਨੰਬਰ ਸਟੂਡੀਓ ਦਾ ਚਾਰ ਸੌ ਸੋਲਾਂ ਸੱਤ ਸੌ ਪਚਾਸੀ ਜ਼ੀਰੋ ਛੇ ਸੌ ਅੱਸੀ ਤੇ ਜਾਂ ਫਿਰ WhatsApp ਦੇ ਜ਼ਰੀਏ ਤੁਸੀਂ ਸੰਪਰਕ ਕਰਨਾ ਚਾਹੁੰਦੇ ਹੋ ਤਾਂ ਨੰਬਰ ਹੈ ਜੀ ਚਾਰ ਸੌ ਸੈਂਤੀ ਸੱਤ ਸੌ ਇਕਹੱਤਰ ਤੇਰਾਂ ਤੇਰਾਂ। ਇਹਨਾਂ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਪਹਿਲੀ ਕਾਲ ਉਨੱਤੀ ਛਪੰਜਾ ਲਾਈਨ ਤੇ ਆਏ ਨੇ ਜੀ ਸਾਡੇ।
ਹਾਂਜੀ ਗੁਰਪ੍ਰੀਤ ਜੀ, ਬਹੁਤ ਵਧੀਆ ਪ੍ਰੋਗਰਾਮ ਤੁਸੀਂ ਦੇ ਰਹੇ ਆ ਬਾਰਾ ਬੱਚਿਆਂ ਬਾਬਤ।
ਜੀ।
ਜਿਹੜੀ ਇਹ ਗੁੱਡੀ ਲੱਗਦੀ ਵੀ ਹਲਕੀ ਉਮਰ ਦੀ ਆ ਨਾ ਭਾਜੀ?
ਇੱਕੀ ਸਾਲ ਦੀ ਹੈ ਜੀ ਇਹ ਬੱਚੀ।
ਅੱਛਾ ਅੱਛਾ, ਓਦਾਂ ਫੋਟੋ ਦੇ ਦੇਖਣ ਨੂੰ ਜ਼ਿਆਦਾ ਹੀ ਛੋਟੇ ਲੱਗ ਰਹੇ ਆ, ਪਰ ਚਲੋ ਪਰ ਉਮਰ ਠੀਕ ਆ ਬੱਚੇ ਦੀ, ਪਰ ਇੰਨਾ ਚਿਰ ਦੇਖ ਲਓ ਹੋ ਗਿਆ ਗੁਆਚੇ ਨੂੰ, ਪਤਾ ਨਹੀਂ ਹੈ ਨਾ ਕੋਈ ਇਹਦਾ ਲੱਗ ਰਿਹਾ ਕਿਤੇ ਵੀ ਹੈ।
ਇਹ ਇਹੀ ਤਾਂ ਬੜੇ ਦੁੱਖ ਦੀ ਗੱਲ ਹੈ ਜੀ ਕਿ ਨਿਆਣੇ ਸਾਡੇ, ਸਰਜੀਤ ਜੀ ਸਵਾਲ ਆਉਂਦਾ ਵੀ ਨਿਆਣੇ ਚੱਲ ਕਿੱਥੇ ਜਾਂਦੇ ਆ ਜੀ।
ਹਾਂ ਚੱਲ ਹਾਂਜੀ ਹਾਂ, ਇਹੀ ਮੈਂ ਸੋਚ ਰਿਹਾ ਵੀ ਕੋਈ ਨਾ ਕੋਈ ਕੋਈ ਬੰਦਾ ਜਾਂ ਕੋਈ ਇਹਨਾਂ ਨੂੰ ਮਗਰ ਲਾ ਲੈਂਦਾ ਜਾਂ ਕੋਈ ਬਗਲਾ ਕੇ ਕਿਸੇ ਨਾ ਕਿਸੇ ਪਾਸੇ ਵਿਚਾਰਿਆਂ ਨੂੰ ਲੈ ਜਾਂਦਾ ਹਨਾ। ਫਿਰ ਇਸੇ ਗੱਲ ਤੇ ਗੱਲ ਤਾਂ ਹੁੰਦੀ ਆ ਕਿ ਜਦੋਂ ਕੋਈ ਗੱਲ ਨਹੀਂ ਮੁੜ ਕੇ ਵਿਚਾਰਿਆਂ ਦੀ ਨਿਕਲਦੀ।
ਇਹੀ ਤਾਂ ਵੱਡਾ ਸਵਾਲ ਹੈ ਜੀ। ਤਾਂ ਹੀ ਅੱਜ ਨਹੀਂ ਸਿਰਫ ਇਹਦੀ ਤਸਵੀਰ ਲਾ ਕੇ ਆਪਾਂ ਕਹਿ ਸਕਦੇ ਸੀ ਕਿ ਜੇ ਕਿਸੇ ਨੂੰ ਪਤਾ ਕੁੜੀ ਦੱਸ ਦਿਓ ਤੇ ਗੱਲ ਖਤਮ। ਅਸੀਂ ਇੱਥੇ ਗੱਲ ਨਹੀਂ ਖਤਮ ਕਰਨਾ ਚਾਹੁੰਦੇ। ਜੇ ਸਾਡੇ ਸਮਾਜ ਦੇ ਵਿੱਚੋਂ ਅਸੀਂ ਜਿਹੜਾ ਮਾੜਾ ਵਰਤਾਰਾ ਚੱਲ ਰਿਹਾ, ਜੇ ਉਹਨਾਂ ਨੂੰ ਚਾਹੁੰਦੇ ਜੜੋਂ ਖਤਮ ਕਰਨਾ ਪੈਣਾ, ਜੇ ਚਾਹੁੰਦੇ ਕਿ ਨਾ ਦੁਬਾਰੇ ਹੋਣ ਚੀਜ਼ਾਂ, ਸਾਨੂੰ ਪਤਾ ਲੱਗਣਾ ਚਾਹੀਦਾ। ਅਸੀਂ ਜਿਹੜੇ ਬਹੁਤ ਪੁਰਾਣੇ ਆਏ ਲੋਕ ਆ ਇੱਥੇ ਰਹਿੰਦੇ ਆ, ਸਾਨੂੰ ਕੋਈ ਤਾਂ ਆਈਡੀਆ ਹੋਊ ਨਾ ਵੀ ਇਹ ਜਾਂ ਗੱਲਾਂ ਪਹਿਲਾਂ ਵੀ ਹੁੰਦੀਆਂ ਰਹੀਆਂ।
ਨਹੀਂ
ਸਰਜੀਤ ਜੀ, ਹੁਣ ਜੇ ਤੁਹਾਡੀ ਗੱਲ ਕਰੀਏ, ਕਦੋਂ ਦੇ ਤੁਸੀਂ ਇਸ ਸਮਾਜ ਦੇ ਵਿੱਚ ਇੱਥੇ ਆ ਕੇ ਰਹਿ ਰਹੇ ਹੋ, ਪਰ ਤੁਹਾਨੂੰ ਲੱਗਦਾ ਵੀ ਪਹਿਲਾਂ ਵੀ ਇਦਾਂ ਕੁਝ ਹੁੰਦਾ ਰਿਹਾ?
ਨਹੀਂ ਨਹੀਂ ਗੁਰਪੇਜ ਭਾ, ਮੈਨੂੰ ਚਾਲੀ ਸਾਲ ਹੋਏ ਵੀ ਇੱਥੇ ਰਹਿੰਦੇ ਨੂੰ।
ਜੀ।
ਪਹਿਲਾਂ ਨਾ ਅਸੀਂ ਹੁੰਦੀਆਂ, ਦੇਖ ਲਓ BASSI ਸਾਹਿਬ ਉਹਨਾਂ ਨੂੰ ਵੀ ਚਾਲੀ ਪੰਤਾਲੀ ਸਾਲ ਹੋ ਗਏ ਪ੍ਰੋਗਰਾਮ ਕਰਦਿਆਂ ਨੂੰ, ਤੇ ਕਦੇ ਨਹੀਂ ਸੀ ਇਦਾਂ ਦੀ ਖਬਰ ਆਈ। ਆ ਹੁਣ ਜਿਹੜੀਆਂ ਖਬਰਾਂ ਆਉਣੀਆਂ ਇਦਾਂ ਦੇ ਬੱਚੇ ਹਲਕੀ ਹਲਕੀ ਉਮਰ ਦੇ ਇਦਾਂ ਹੋਈ ਜਾਂਦੇ ਆ, ਗੁਆਚੀ ਜਾਂਦੇ ਆ ਵਿਚਾਰੇ। ਪਤਾ ਨਹੀਂ ਹੁਣ ਇਹ ਕੀ ਚੱਕਰ ਆ ਨਾ, ਪਰ ਕਿੰਨੇ ਦੇਖੋ ਲੋਲੜ ਜਾਈ ਇਹ ਵਿਚਾਰੇ ਨਿਆਣੇ ਲੱਗ ਰਹੇ ਆ,
ਬੜਾ ਦੁੱਖ ਹੁੰਦਾ ਸਰਜੀਤ ਜੀ।
ਦੁੱਖ ਹੁੰਦਾ ਜੀ।
ਹਾਂ, ਸੋ ਕਿਸੇ ਦੇ ਧੀਆਂ ਪੁੱਤ ਨੇ, ਜਿਗਰ ਦੇ ਟੋਟੇ ਨੇ। ਸਰਜੀਤ ਜੀ, ਬੜੀ ਮਿਹਰਬਾਨੀ ਤੁਸੀਂ ਕਾਲ ਕੀਤੀ।
Thank.
ਹੋਰ ਵੀ ਤੁਸੀਂ ਪਰਿਵਾਰ ਸਾਡੇ ਨਾਲ ਵਿਚਾਰਾਂ ਦੀ ਸਾਂਝ ਪਾਓ। ਆਓ, Punjab ਦੇ ਵਿੱਚ ਪਰਿਵਾਰ ਜਿਹੜਾ ਅੱਜ ਗੱਲ ਕਰਨ ਦੀ ਕੰਡੀਸ਼ਨ ਦੇ ਵਿੱਚ ਵੀ ਨਹੀਂ ਤੇ ਤੁਹਾਡਾ ਇੰਤਜ਼ਾਰ ਕਰ ਰਿਹਾ ਕਿ ਸ਼ਾਇਦ ਕੋਈ ਇਹੋ ਜਿਹੀ ਕਾਲ ਵੱਜੇ ਰੇਡੀਓ ਪ੍ਰੋਗਰਾਮ ਤੇ, ਟੀਵੀ ਪ੍ਰੋਗਰਾਮ ਤੇ, ਕਿ ਜਿਹੜਾ ਦੱਸ ਸਕੇ ਕਿ ਬੱਚੀ ਕਿੱਥੇ ਆ, ਜਿੱਥੋਂ ਕੋਈ ਕਲੂ ਮਿਲ ਸਕੇ। ਪਰ ਕੀ ਅਸੀਂ ਆਪਦੇ ਕੰਮਾਂ 'ਚ ਇੰਨੇ ਹੀ ਬਿਜ਼ੀ ਹੋ ਗਏ ਜਾਂ ਇੰਨਾ ਹੀ ਸਾਡੇ ਕੋਲੇ ਸਮਾਂ ਹੈ ਨਹੀਂਗਾ ਵੀ ਅਸੀਂ ਦੇਖਿਆ ਹੀ ਨਹੀਂ? ਹੋ ਸਕਦਾ ਤੁਸੀਂ ਇਸ ਬੱਚੀ ਨੂੰ ਨਾ ਦੇਖਿਆ ਹੋਵੇ, ਪਰ ਸਾਡੇ ਸਮਾਜ ਦੇ ਵਿੱਚੋਂ ਇਸ ਕਦਰ ਲਾਪਤਾ ਹੋ ਰਹੇ ਨੇ ਨਿਆਣੇ। ਹਾਦਸੇ ਤਾਂ ਵੱਖਰੀ ਗੱਲ ਹੈ ਕਿ ਰੋਡ ਤੇ ਜਾਂਦੇ ਹੋ ਕੋਈ ਵੀ ਹਾਦਸਾ ਹੋ ਸਕਦਾ। ਕੱਲ ਸਾਡੇ ਇੱਥੇ ਓਰੀਲੀਆ ਸਾਈਡ ਹਾਈਵੇ ਇਲੈਵਨ ਤੇ ਬਹੁਤ ਵੱਡਾ ਜਿਹੜਾ ਐਕਸੀਡੈਂਟ ਹੋਇਆਗਾ, ਪਰ ਹਾਦਸੇ ਉਹ ਵੱਖਰੀ ਗੱਲ ਹੈ, ਉਹ ਇਮੀਡੀਏਟ ਹੈਪਨ ਹੋਇਆ, ਪਤਾ ਹੈ, ਸਾਰਾ ਕੁਝ ਕਲੀਅਰ ਹੈ। ਕਿਸੇ ਬੱਚੇ ਦਾ ਗਾਇਬ ਹੋ ਜਾਣਾ, ਐਂ ਬੱਚਾ ਗਾਇਬ ਕਿਵੇਂ ਹੋ ਸਕਦਾ ਕਿਸੇ ਦਾ? ਸਵਾਲ ਵੱਡੇ ਹੈ ਜੀ। ਕੀ ਇਹ ਨਿਆਣੇ ਆ ਜਿਹੜੇ ਕੋਈ ਹਿਊਮਨ ਟ੍ਰੈਫਿਕਿੰਗ ਵਾਲਿਆਂ ਦੇ ਜਾਂ ਜਿਹੜੇ ਉਦਾਂ ਦੇ ਲੋਕ ਬਹੁਤੀ ਮਾੜੀ ਬਿਰਤੀ ਵਾਲੇ ਹੁੰਦੇ ਨੇ ਉਹਨਾਂ ਦੇ ਡਿੱਕੇ ਚੜ ਜਾਂਦੇ ਨੇ, ਜਾਂ ਇਹ ਨਿਆਣੇ ਫਿਰ ਸਟ੍ਰੈਸ ਲੈ ਕੇ ਗਵਾਚ ਰਹੇ ਨੇ? ਇਹ ਸਾਨੂੰ ਸਮਝਣ ਦੀ ਲੋੜ ਹੈ। ਸਾਡੀ ਚੁੱਪ ਅੱਜ ਉਹ ਮਾਪਿਆਂ ਦਾ ਦਿਲ ਸ਼ਾਇਦ ਤੋੜ ਰਹੀ ਹੋਊਗੀ ਜਿਹੜੇ ਇਹ ਗੁਹਾਰ ਲਾ ਰਹੇ ਨੇ ਕਿ ਸਾਨੂੰ ਪਤਾ ਲੱਗ ਸਕੇ ਸਾਡੀ ਬੱਚੀ ਕਿੱਥੇ ਆ। ਸੋ ਤੁਹਾਨੂੰ ਹੱਥ ਬੰਨ੍ਹ ਕੇ ਇੱਕ ਅਪੀਲ ਹੈ, ਜੇ ਤੁਸੀਂ ਇਹ ਬੱਚੇ ਨੂੰ ਦੇਖਿਆ ਕਿਤੇ ਤਾਂ ਮਾਪੇ ਅੱਜ ਵਿਚਾਰੇ ਗੱਲ ਕਰਨ ਦੀ ਕੰਡੀਸ਼ਨ ਦੇ ਵਿੱਚ ਵੀ ਨਹੀਂ ਸਾਡੇ। ਸੋ ਪਰਿਵਾਰ ਵੱਲੋਂ ਇੱਕ ਬੇਨਤੀ ਸਾਡੀ ਟੀਮ ਨੂੰ ਕੀਤੀ ਗਈ ਕਿ ਜ਼ਰੂਰ ਸਾਡਾ ਇਹ ਸੰਦੇਸ਼ ਲੋਕਾਂ ਤੱਕ ਪਹੁੰਚਾਇਆ ਜਾਵੇ ਤਾਂ ਜੋ ਪਤਾ ਲੱਗ ਸਕੇ ਕਿ ਬੱਚੀ ਕਿੱਥੇ ਗਈ ਆ। ਇਹ ਬੱਚੀ ਨੂੰ ਲੱਭ ਰਹੇ ਨੇ ਜੀ ਉਹਦੇ ਮਾਪੇ। ਇੱਕੀ ਸਾਲਾਂ ਦੀ HARSIMRANJEETKAUR ਇਹ ਗਵਾਚ ਚੁੱਕੀ ਆ ਬੱਚੀ। ਸੋ ਜੇ ਤੁਸੀਂ ਇਹਦੇ ਬਾਰੇ ਜਾਣਦੇ ਹੋ ਜਾਂ ਤੁਹਾਨੂੰ ਕੀ ਲੱਗਦਾ ਕਿ ਬਾਕੀ ਦੇ ਜਿਹੜੇ ਸਾਰੇ ਬੱਚੇ ਵਿੱਚ ਹੀ ਇਹ ਗੁੱਡੀ ਤੇ ਹੋਰ ਬੱਚੇ ਜਾ ਕਿੱਥੇ ਰਹੇ ਨੇ, ਮੈਂ ਚਾਹੂੰਗਾ ਕਿ ਜ਼ਰੂਰ ਪ੍ਰੋਗਰਾਮ ਦੇ ਵਿੱਚ ਕਾਲ ਕਰਿਆ ਕਰੋ, ਆਪਾਂ ਵਿਚਾਰਾਂ ਦੀ ਸਾਂਝ ਪਾ ਸਕੀਏ। ਹੋ ਸਕਦਾ ਇੱਕ ਬੱਚਾ ਉਸ ਰਾਹ ਤੇ ਤੁਰਿਆ ਜਾਂਦਾ ਹੋਵੇ ਜਿਹੜੇ ਰਾਹ ਤੇ ਪਹਿਲਾਂ ਹੀ ਜਾ ਕੇ ਕੋਈ ਗਵਾਚ ਚੁੱਕਿਆ, ਜਿਹੜਾ ਰਾਹ ਉਹਨੂੰ ਬੁਰੇ ਪਾਸੇ ਲੈ ਕੇ ਗਿਆਗਾ।
ਸੋ ਤੁਸੀਂ ਕੀ ਸੋਚਦੇ ਹੋ, ਜਰੂਰ ਆਪਣੇ ਵਿਚਾਰ ਸਾਂਝੇ ਕਰਿਆ ਕਰੋ। ਖੈਰ, ਇਹ ਲੜਕੀ ਦੀ ਗੱਲ ਸੀ ਜੀ, ਇਹ ਮਿਸਿੰਗ ਹੈ BRAMPTON ਦੇ ਵਿੱਚੋਂ ਪਹਿਲੀ ਦਸੰਬਰ ਨੂੰ ਦੋ ਹਜ਼ਾਰ ਚੌਵੀ ਨੂੰ, ਅੱਜ ਜਿਹਨੂੰ ਲਗਭਗ ਸਵਾ ਮਹੀਨਾ ਹੋ ਚੁੱਕਿਆ ਲੜਕੀ ਗਵਾਚੀ ਨੂੰ, ਹਜੇ ਤੱਕ ਇਹਦੀ ਕੋਈ ਉੱਗ ਸੁੱਗ ਨਹੀਂ ਨਿਕਲ ਰਹੀ। ਸਾਡੇ ਪਰਿਵਾਰਾਂ ਨੇ ਕਿਤੇ ਵੀ ਇਹ ਲੜਕੀ ਨੂੰ ਵੇਖਿਆ ਹੋਵੇ ਜਾਂ ਕੋਈ ਅਪਡੇਟ ਹੋਵੇ, ਜ਼ਰੂਰ ਉਹ ਚਾਹੁੰਦੇ ਨੇ ਉਹਦੇ ਘਰ ਦੇ ਬੱਚੀ ਦੇ ਕਿ ਸਾਡੀ ਧੀ ਰਾਣੀ ਸਾਨੂੰ ਵਾਪਸ ਕੀਤੀ ਜਾਵੇ, ਵਾਪਸ ਕੀਤੀ ਭਾਵੇਂ ਜਾਵੇ ਕਿ ਕੋਈ ਲੱਭ ਦੇਵੇ, ਕੋਈ ਕਲੂ ਇਹਨਾਂ ਨੂੰ ਦੇ ਦੇਵੇ। ਸੋ ਇਸ ਤਰ੍ਹਾਂ ਦੀ ਕੋਈ ਗੱਲਬਾਤ ਜੇ ਆਪ ਜੀ ਦੇ ਕੋਈ ਧਿਆਨ 'ਚ ਜਾਂ ਤੁਸੀਂ ਕੀ ਸੋਚਦੇ ਹੋ ਬੱਚੇ ਕਿੱਥੇ ਜਾ ਰਹੇ ਨੇ? ਸਵਾਲ ਹੀ ਵੱਡਾ ਇਹ ਬਣਦਾ ਕਿ ਬੱਚੇ ਕਿੱਥੇ ਜਾ ਰਹੇ ਨੇ ਸਾਡੇ, ਕਿਉਂ ਗਵਾਚ ਰਹੇ ਨੇ? ਨੰਬਰ ਸਾਡਾ ਚਾਰ ਸੌ ਸੋਲਾਂ ਸੱਤ ਸੌ ਪਚਾਸੀ ਜ਼ੀਰੋ ਛੇ ਸੌ ਅੱਸੀ। ਇੱਕ ਕਾਲਰ ਨੇ ਸਾਡੇ ਅੜਤਾਲੀ ਪਚਵੰਜਾ ਨੰਬਰ। ਸਤਿਕਾਰਯੋਗ ਆਨ ਏਅਰ ਹੋ ਜੀ ਤੁਸੀਂ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਸਰ।
ਭਾਜੀ, ਆਹ ਕੁੜੀ ਦਾ ਵਰਕ ਪਰਮਿਟ ਕਿੰਨਾ ਕੁ ਰਹਿ ਗਿਆ ਸੀ? ਐਕਸਪਾਇਰ ਦੇ ਨੇੜੇ ਤਾਂ ਨਹੀਂ ਸੀਗਾ? ਹੋ ਸਕਦਾ ਵੀ ਕਿਤੇ ਅਮਰੀਕਾ ਅਮਰੂਕਾ ਦੇ ਜਿੱਦਾਂ ਡੋਂਕੀਆਂ ਦਾ ਅੱਜ ਕੱਲ੍ਹ ਬੜਾ ਟ੍ਰੈਂਡ ਜਿਹਾ ਚੱਲਿਆ, ਵੀ ਕੈਂਪ ਕੁੰਪ 'ਚ ਕਿਤੇ ਹੋਏ ਤੇ ਫੋਨ ਮਿਲ ਨਾ ਰਿਹਾ ਹੋਏ ਜਾਂ ਏਦਾਂ ਕੁਝ ਵੀ ਹੋ ਸਕਦਾ ਜੀ, ਕਿਉਂਕਿ ਪਿੱਛੇ ਸਮੇਂ ਆਪਣੇ ਬੜੇ ਬੰਦਿਆਂ ਨੇ ਮੌਂਟਰੀਅਲ ਦਾ ਬਾਰਡਰ ਟੱਪਿਆ, ਇੱਧਰੋਂ ਉੱਧਰੋਂ ਉਰਾਂ ਪਰਾਂ ਤੋਂ ਗਏ ਆ ਕਿਸੇ ਪਾਸੇ ਦੀ, ਫਿਰ ਇਹ ਵੀ ਕਿਸੇ ਦੇ ਗਲਤ ਭੁਲੇਖੇ ਮਤਲਬ ਕੋਈ ਆ ਕੇ ਕੁੜੀ ਨਿਕਲ ਗਈ ਹੋਏ, ਹੋ ਸਕਦਾ ਜੀ?
ਜੀ। ਲੱਗ ਇਹ ਇਹ ਵੀ ਹੋ ਸਕਦਾ ਕਿਉਂਕਿ ਹੁਣ ਸੱਜਰੀ ਆਪਣੇ ਕੋਲ ਐਗਜ਼ਾਮਪਲ ਹੈ ਕਿ ਮੁਸਕਾਨ ਵਾਲੀ ਕੱਲ੍ਹ ਜਿਹੜੀ ਮੁਸਕਾਨ ਉਹ ਖੈਰ ਉਹ ਬੱਚੀ ਵਾਲੀ ਉਹ ਅੱਗੇ ਚੱਲ ਕੇ ਤੁਹਾਨੂੰ ਉਹ ਵੀ ਵੀਡੀਓ ਦਿਖਾਉਣਾ ਚਾਹੁੰਦੇ ਕਿ ਉਹਦਾ ਨਿਬੜਿਆ ਕੀ।
ਹਾਂਜੀ
ਪਰ ਹਾਂ, ਸਵਾਲ ਸਾਡਾ ਕੱਲ ਰਿਹਾ ਹੈ
ਹਾਂਜੀ। ਇਹਦਾ ਇਹਨਾਂ ਦਾ ਘਰਦਿਆਂ ਨੂੰ ਪਤਾ ਕੀਤਾ ਜਾਏ ਵੀ ਵਰਕ ਪਰਮਿਟ ਕਿੰਨਾ ਕੁ ਰਹਿ ਗਿਆ ਸੀਗਾ ਕੁੜੀ ਦਾ, ਕਿਤੇ ਲਵੇ ਲੱਗਿਆ ਤੇ ਕੁੜੀ ਕਿੱਥੇ ਉੱਧਰ ਇੱਧਰ ਉਰਾਂ ਪਰਾਂ ਕਿਤੇ ਚਲੀ ਗਈ ਹੋਏ, ਬਾਰਡਰ ਟੱਪ ਗਈ ਹੋਏ ਤੇ ਕੈਂਪ ਕੁੰਪ 'ਚ ਹੋਏ, ਕੋਲ ਉੱਥੇ ਹੋਣ ਨਹੀਂ ਦਿੰਦੇ, ਕਈ ਵਾਰ ਫੋਨ ਫੋਨ ਨਹੀਂ ਹੋ ਪਾਉਂਦਾ।
ਜੀ।
ਇਹ ਵੀ ਹੋ ਸਕਦਾ ਭਾਜੀ, ਪਤਾ ਕੀਤਾ ਜਾ ਸਕਦਾ।
ਜੀ ਬਿਲਕੁਲ ਜੀ, ਸਤਿਕਾਰ ਤੁਹਾਡਾ, ਤੁਸੀਂ ਕਾਲ ਕੀਤੀ। ਸੋ ਕੀ ਸੋਚਦੇ ਹੋ, ਅਸੀਂ ਇਹੀ ਜਾਨਣਾ ਚਾਹੁੰਦੇ ਤੁਹਾਨੂੰ ਕੀ ਲੱਗਦਾ ਜੇ ਸਾਰੇ ਬੱਚਿਆਂ ਦੀ ਗੱਲ ਕਰੀਏ ਸਾਰੇ ਬੱਚੇ ਬਾਰਡਰ ਨਹੀਂ ਟੱਪ ਸਕਦੇ, ਤੇ ਜੇ ਸਾਰੇ ਬੱਚਿਆਂ ਦੀ ਗੱਲ ਕਰੀਏ ਜਿੰਨੇ ਗਵਾਚ ਰਹੇ ਆ ਉਹ ਨਸ਼ਿਆਂ ਤੇ ਨਹੀਂ ਲੱਗ ਸਕਦੇ ਜਾਂ ਡਿਪਰੈਸ਼ਨ 'ਚ ਨਹੀਂ ਜਾ ਸਕਦੇ। ਨਵੀਂ ਉਮਰ ਦੇ ਯੰਗ ਬੱਚੇ ਸਾਡੇ ਗਵਾਚ ਰਹੇ ਨੇ ਇਸ ਕਦਰ, ਤੇ ਸਾਡੇ ਸਮਾਜ ਨੇ ਇੰਨੀ ਵੱਡੀ ਚੁੱਪੀ ਧਾਰੀ ਹੈ। ਬੜੇ ਦੁੱਖ ਦੀ ਗੱਲ ਹੈ, ਨਹੀਂ ਹੋਣਾ ਚਾਹੀਦਾ ਇਸ ਤਰ੍ਹਾਂ। ਸੋ ਖੈਰ, ਇਹ ਬੱਚੀ ਹੈ ਜੀ ਹਰਸਿਮਰਨਜੀਤ ਇਹਦਾ ਨਾਮ ਹੈ, ਇੱਕੀ ਕੁ ਸਾਲਾਂ ਦੀ ਇਹ ਕੁੜੀ ਹੈ। ਸੋ ਤੁਸੀਂ ਜੇ ਕਿਸੇ ਨੇ ਇਹਨਾਂ ਨੂੰ ਵੇਖਿਆ ਹੋਵੇ ਤਾਂ ਜ਼ਰੂਰ ਟਰਾਈ ਕਰਨਾ ਕਿ ਤੁਸੀਂ ਇਹ ਬੱਚੀ ਬਾਰੇ ਸੰਬੰਧਿਤ ਜਿਹੜਾ ਨੰਬਰ ਸਕਰੀਨ ਤੇ ਆ ਰਿਹਾ ਜੀ ਨੌ ਸੌ ਪੰਜ ਚਾਰ ਸੌ ਤਰਵੰਜਾ ਇੱਕੀ ਇੱਕੀ ਤੇ ਐਕਸਟੈਂਸ਼ਨ ਹੈਗੀ ਹੈ ਇੱਕੀ ਤੇਤੀ, ਇਹ ਨੰਬਰਾਂ ਤੇ ਤੁਸੀਂ ਜਾਣਕਾਰੀ ਦੇ ਸਕੋ ਪੀਲ ਪੁਲਿਸ ਨੂੰ, ਕਿਉਂਕਿ ਇਹਦੀ ਲਗਾਤਾਰ ਭਾਲ ਜਾਰੀ ਹੈ ਜੀ। ਹਜੇ ਤੱਕ ਕੁਝ ਵੀ ਪਤਾ ਨਹੀਂ ਲੱਗ ਰਿਹਾ ਕਿ ਇਹ ਬੱਚੀ ਕਿੱਥੇ ਗਈ ਹੈ। ਸੋ ਇਹ ਤੁਹਾਨੂੰ ਸਾਡੇ ਵੱਲੋਂ ਇੱਕ ਬੇਨਤੀ ਹੈ, ਸਾਨੂੰ ਪਰਿਵਾਰ ਨੇ ਗੁਹਾਰ ਲਾਈ ਹੈ ਕਿ ਸਾਡੀ ਬੱਚੀ ਹੈ ਜਿਹੜੀ ਸਾਨੂੰ ਲੱਭ ਕੇ ਦਿੱਤੀ ਜਾਵੇ। ਸੋ ਇਹ ਆਪਣੀ ਜ਼ਿੰਮੇਵਾਰੀ ਬਣਦੀ ਹੈ ਜੀ ਕਿ ਜਿਹੜੇ ਬੱਚੇ ਸਾਡੇ ਕਿੱਥੇ ਜਾ ਰਹੇ ਨੇ ਉਹਨਾਂ ਨੂੰ ਆਪਾਂ ਲੱਭਣਾ, ਕਾਰਨ ਲੱਭਣਾ ਉਹਨਾਂ ਦਾ ਕਿ ਕਾਰਨ ਕੀ ਹੈ, ਕਿੱਥੇ ਜਾ ਰਹੇ ਨੇ। ਆਓ ਫਿਰ ਪ੍ਰੋਗਰਾਮ ਦੇ ਵਿੱਚ ਅਗਲਾ ਪ੍ਰੋਗਰਾਮ ਆਪਾਂ ਕੰਟੀਨਿਊ ਕਰਦੇ ਹਾਂ, ਜਿਹਦੇ ਵਿੱਚ ਹੁਣ ਡਿਸਕਸ ਕਰਾਂਗੇ ਕਿ ਜਿਹੜੇ ਇੱਕ ਸੌ ਚਾਰ।